ਕੀ ਹੋ ਗਿਆ?
ਤੰਦੂਆ ਪੈ ਜਾਂਦਾ।
ਅੰਗਰੇਜ਼ੀ ਆਉਂਦੀ ਹੈ ਤੈਨੂੰ?
ਕਾਲਾ ਅੱਖਰ ਭੈਂਸ ਬਰਾਬਰ।
ਗੱਲਾਂ ਚ ਨਾ ਬੈਠ ਬੈਠ।
ਆ ਆ ਉਦਣ ਹੈ ਜਸ਼ਨ, ਉਹਨੂੰ ਐਂ ਕਰੀ ਜਾਇਆ ਕਰੇ ਜਵਾਕ ਜੇ ਨੂੰ ਬਸ, ਹੇ ਡੂਡ, ਉਦੋਂ ਬਾਅਦ ਇਹਦੇ ਅੱਖਰ ਅੜ ਜਾ ਕਰਨ।
ਇਹਦੀ ਪਾਡਾ ਜਾਓ ਹਾਰੇ ਤੇ ਕਹਿੰਦੇ ਐ ਕਰ ਗਿਆ ਉਹਨੂੰ ਕਹਿੰਦੇ।
ਹਾਂ, ਕਰ ਗਿਆ, ਗਲਤੀ ਸਾਰੇ ਕਰ ਗਿਆ ਜਵਾਕ।
ਕਮੈਂਟ ਆ ਰਹੇ।
ਹਾਂ, ਉਹ ਤਾਂ ਪਾ ਦਿੰਦਾ ਬੜੀ ਡਾਂਸ।
ਇਹਦੇ ਵੀ ਇੰਗਲਿਸ਼ ਅੜ ਰਹੀ ਦੀ ਉਦਣ।
ਡਾਂਸ ਨਹੀਂ, ਬੂਟੀ ਡਾਂਸ।
ਬੁੜੀ ਬੁੜੀਆਂ ਵਾਲਾ ਡਾਂਸ।
ਬੂਟੀ ਬੂਟੀ ਬੂਟੀ।
ਇੱਥੇ ਪਿਆ।
ਬੱਟੀ ਡਾਂਸ, ਬੱਟ ਕਹਿੰਦੇ ਨੇ।
ਬੱਟ ਬੱਟ, ਹਾਂ।
ਹਾਂ, ਬੱਟੀ ਡਾਂਸ ਹੋ ਗਿਆ ਫਿਰ, ਠੀਕ ਹੈ।
ਓਕੇ।
ਤੇਰੀ ਮਾਂ ਦੇ ਕੰਨ ਮਾਰੇਗਾ your mother year throw.
ਘਰ ਕਿਹੜਾ ਕਹਿੰਦਾ ਸੀ? ਰਾਣਾ। ਰਾਣੇ ਨੇ ਦਸ ਵਾਰ ਬੋਲਿਆ ਇਹ ਕੱਲੇ ਇੰਗਲਿਸ਼।
ਉਹ ਸਮਝ ਨਾ ਆਇਆ ਕਰੇ ਕੀ ਬੋਲਦਾ।
ਸ਼ਾਰਟ ਚੱਕਦੇ ਆ ਰਾਣੇ ਤੋਂ, ਰਾਣਾ ਸਿਲੰਡਰ ਲਈ ਆ।
ਤੈਨੂੰ ਆਂਦੀ ਆ ਮਿੰਟੂ ਇੰਗਲਿਸ਼?
ਨਾ ਵੀਰੇ, ਆਪਣੇ ਤਾਂ ਗਲ ਚੜ ਜਾਂਦੀ ਆ ਉਹਦੀ।
ਨਾ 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 ਨਾ, ਸਹੀ ਸਹੀ, ਨਾ ਨਾ, ਸਹੀ ਸਹੀ ਦੱਸ।
ਸਮਝ ਲੈਨੇ ਆ ਮਾੜੀ ਮੋਟੀ, ਬੋਲ ਵੀ ਲੈਨੇ ਆ, ਪਰ ਇੰਨੀ ਨਹੀਂ ਬੋਲੀ ਜਾਂਦੀ ਰੂਟੀਨ ਚ।
ਆ ਇਹਨੂੰ ਆਂਦੀ ਹੈ।
ਇਹ ਨਾ ਉਹ ਚੁੱਪ।
ਸਟਾਰ ਹੈ।
ਮੈਂ ਪਹਿਲਾਂ ਆਈਲੈਟਸ ਪੜਾਉਂਦਾ ਹੁੰਦਾ ਸੀ।
ਪੜਾਉਂਦਾ ਦੀ ਕਿ ਸਿੱਖਿਆ ਦੀ?
ਪੜਾਉਂਦਾ ਹੁੰਦਾ ਸੀ ਮੈਂ।
ਆਇਲਸ ਵਾਲਿਆਂ ਨੂੰ। ਕਿੰਨੇ ਬੈਂਡ ਆਏ ਹੋਏ ਨੇ ਤੇਰੇ?
ਮੇਰੇ ਸਾਢੇ ਸੱਤ ਬੈਂਡ।
ਇਹਦਾ ਇਕੱਠੇ ਹੀ ਲੈ ਲਈ ਲੱਖ ਰੁਪਏ।
ਆਇਲਸ ਚੋਂ ਕੋ ਚੋਂ ਦੂਸਰੀ ਚੋਂ?
ਆਇਲਟਸ ਚ ਹੋਇਆ ਹੋਇਆ।
ਇੱਕ ਕਿਹੜੀ ਹੁੰਦੀ ਹੈ?
ਪੀਟੀਏ।
ਪੀਟੀ ਨਹੀਂ ਓਏ, ਇੱਕ ਹੋਰ ਵੀ ਹੁੰਦੀ ਹੈ ਇਹ ਚ, ਮਤਲਬ ਆਇਲਸ ਦਾ ਹੀ ਉਹ ਹੈ ਅੱਡ ਇੱਕ ਜੀਟੀ, ਪਤਾ ਨਹੀਂ ਕੀ ਹੁੰਦਾ ਯਾਰ।
ਹਾਂ, ਖੜ ਜਾ।
ਆਪਾਂ ਉਹ ਨਹੀਂ ਕਰੀ, ਉਹ ਤਾਂ ਉਹ ਨਹੀਂ ਸੀਗੇ, ਇੰਸਟੀਚਿਊਟ ਨਹੀਂ ਸੀ ਉਹਦੇ, ਉਹ ਇੰਟਰਸਟ ਨਹੀਂ ਸੀ ਆਪਣੀ।
ਬੈਨਰ ਤੇ ਦੇਖਦਾ ਹੁੰਦਾ, ਉਹ ਤੇ ਵੀ ਲਿਖਿਆ
ਠੀਕ ਹੈ, ਠੀਕ। ਕਿੰਨੇ ਬੈਂਡ ਆਏ ਨੇ ਸਰ ਤੁਹਾਡੇ?
ਸ਼ਾਰਟ ਲਓ ਯਾਰ, ਮਾੜਾ ਜਿਹਾ ਚੱਕੋ ਸਿਸਟਮ। ਰੈਡੀ, ਤੂੰ ਚੱਕ ਆਟਾ
ਆ ਲਓ ਜੀ, ਸ਼ੂਟ ਕਰਨ ਲੱਗੇ ਨੇ। ਲੈ ਚੱਕ ਮਿੰਟੇ, ਉਧਰੋਂ ਚੱਕ ਲੈ। ਕਿੱਥੇ ਬੰਦੀ? ਕਿੱਥੇ?
ਐਦਾਂ ਕਿੱਦਾਂ ਵੱਢ ਲੂ ਫਸਲ ਕੋਈ ਬੀਜੀ ਮੇਰੀ।
ਕਿਸੇ ਨਾਲ ਨਹੀਂ ਵੰਡਣਾ ਤੈਨੂੰ ਮੈਂ, ਤੂੰ ਐ ਚੀਜੀ ਮੇਰੀ, ਤੇਰੇ ਸਿਰੋਂ ਬਾਰੀ ਹੈ।
ਇੰਪੋਸੀਬਲ ਇੰਪੋਸੀਬਲ।
ਹਾਂ, ਇੰਪੋਸੀਬਲ।
ਨਾ ਕੱਲ ਕੀ ਕਹਿੰਦਾ ਸੀ ਤੂੰ? ਅਨ
ਆਹੋ, ਅਨਕੰਟਰੋਲ ਨਾ।
ਅਨਕੰਟਰੋਲ।
ਆਓ ਦੇਖੋ।
ਕੀ ਕੀ ਹੋ ਗਿਆ?
ਅਨਕਸਲਾਈਫ
ਆ ਕੀ ਹੈ ਇਹ? ਬੋਲਣਾ ਕੀ ਚਾਹ ਰਿਹਾ ਤੂੰ? ਪੰਜਾਬੀ ਚ ਦੱਸ ਦੇ।
ਹਾਂ ਵੀ ਮੈਂ ਮੈਂ ਸਹੀ ਜਾਂ ਨਹੀਂ ਹੈ।
ਅਨਕੰਫਰਟੇਬਲ, ਅਨਕੰਫਰਟੇਬਲ।
ਹਾਂ, ਅਨਕੰਫਰਟੇਬਲ।
ਅਨਕੰਫਰਟੇਬਲ ਨੂੰ ਕਹਿ ਰਿਹਾ ਸੀ ਉਹ।
ਅਨਪੋਸੀਬਲ।
ਅਨਫੋਲਡ।
ਕੀ ਹੋ ਗਿਆ?
ਅਨਫੋਲਡ ਕਹਿੰਦਾ।
ਦੋ ਸੀ ਨੇ, ਤੂੰ ਹੈ ਦੂਜੀ ਤੀਜੀ ਮੇਰੀ।
ਆ ਆ ਆ ਬੰਦਾ ਆਪਾਂ ਨਵਾਂ ਰੱਖਿਆ ਜੀ ਉਸਤਾਦ ਜੀ।
ਕਾਹਤੋਂ ਹਾਲਦਾ ਜਿਵੇਂ ਚ ਪਾਣੀ ਹੁੰਦਾ ਸੀ?
ਕੀ ਚਾ ਉਹ ਫਿਰ ਲਿਕੁਇਡ ਦਾ ਹੋ ਗਈ ਉਹ ਵੀ।
ਲੈ ਨਾਲੇ ਗੈਸ ਬੁਲਬੁਲੇ ਚ ਕਦੋਂ ਦੀ ਹੁੰਦਾ ਲਿਕੁਇਡ ਉੜਦਾ ਹੁੰਦਾ ਜਦੋਂ ਚ ਵੀ ਤਾਂ ਗੈਸ ਹੁੰਦੀ ਹੈ।
ਲਿਕੁਇਡ ਨਹੀਂ, ਇਹ ਚ ਮਾੜੀ ਮੋਟੀ ਉਹ ਹੁੰਦੀ ਹੈ, ਹੁੰਦਾ ਹੈ। ਇਹ ਚ ਨਿਰੀ ਗੈਸ ਨਹੀਂ ਹੁੰਦੀ, ਇਹ ਚ ਕੋਈ ਚੀਜ਼ ਵੀ ਪਾਈ ਹੁੰਦੀ ਆ ਹੋਰ। ਕਮਨਿੰਦਰਾ, ਇਹ ਚ ਹੋਰ ਵੀ ਕੁਝ ਹੁੰਦਾ ਨਾ ਸਿਸਟਮ?
ਕਿਵੇਂ ਵੀਰੇ? ਇਹਦੇ ਵਿੱਚ ਬਾਇਓਮੈਸਟਿਕ।
ਹਾਂ, ਉਹੀ ਹੈ, ਮੈਨੇ ਪੜ੍ਹੀ ਆ ਸਾਇੰਸ ਵੀਰੇ।
ਹੁਣ ਉਹ ਅਸਲੀ ਗੈਸਾਂ ਹੀ ਰਹੀਆਂ ਹੈਗੀਆਂ।
ਜਦੋਂ ਗੈਸ ਇਕੱਠੀ ਹੋ ਜਾਂਦੀ ਹੈ ਉਦੋਂ ਹੋ ਜਾਂਦੀ।
ਹਾਂ।
ਇੱਕ ਮੈਕ ਆ ਗੱਗੀ ਦੇ ਲਾਓ ਯਾਰ, ਇੱਕ ਮੈਕ ਲਾਓ ਰਾਣੇ ਦੇ।
ਲਾਣਾ।
ਉਰੇ ਆ ਮੇਰੇ ਛੇਤੀ ਹੈ ਪਰ
ਠੀਕ ਹੈ, ਹਾਂ।
ਛੇਤੀ ਹੈ ਪਰ ਮੇਰਾ ਸੀਨ ਹੈ।
ਜਿਹੜੀਆਂ ਹੁਣ ਗੈਸਾਂ ਤਿਆਰ ਕਰਦੇ ਨੇ ਇਹ, ਪਹਿਲਾਂ ਜਿਹੜੇ ਪ- ਆਏ ਨਹੀਂ ਕਰਦੇ ਤੇ ਬੁਲਬੁਲਿਆਂ ਵਾਲੇ।
ਹਾਂ। ਹਾਂ, ਉਹ ਗੈਸੀ ਗਵਾਰੇ।
ਹਾਂ, ਉਹ ਪਾਣੀ ਪਾ ਕੇ ਵਿੱਚ ਉਹ ਚਿੱਟੀ ਕਲੀ ਜੀ ਪਾ ਦਿੰਦੇ ਤੇ ਨਾ ਧਾਗੇ
ਜੇਬ 'ਚ ਪਾਉਣਾ
ਠੀਕ ਹੈ।
ਲਾ ਦੋ ਬਈ, ਉਹ ਚਿੱਟੀ ਕਲੀ ਦਾ ਪਾ ਦਿੰਦੇ ਤੇ ਉਹਦੀ ਗੈਸ ਬਣ ਜਾਂਦੀ, ਫਿਰ ਉਹ ਬੁਲਬੁਲੇ ਭਰਦੇ ਤੇ ਉਹ ਤੋਂ ਤਿਆਰ ਲਾ ਕੇ ਕਰਨੇ ਇਹ।
ਠੀਕ ਹੈ, ਠੀਕ ਹੈ, ਠੀਕ ਹੈ।
ਉਹ ਉਹ ਗੈਸ ਤਿਆਰ ਹੋਣ ਲੱਗ ਗਈ, ਕਿਉਂਕਿ ਪਤਾ ਕੀ ਹੈ, ਹੁਣ ਉਹ ਗੈਸਾਂ ਮਹਿੰਗੀਆਂ ਹੋ ਗਈਆਂ।
ਐਲ ਸੀ ਡੀ ਗੇਮ ਹੈ ਗੈਸ।
ਹਾਂ ਹਾਂ
ਠੀਕ ਹੈ, ਐਲ ਪੀ ਜੀ ਓਏ।
ਉਹੀ ਭੈਣ ਐਲ ਪੀ ਜੀ।
ਹੂੰ ਹੂੰ।
ਆ ਇਹ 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 ਕੀ ਝੂਟਾ ਮਾਰ ਰਹੀ ਹੈ ਆਪਦੇ ਆਪ।
ਝੂਟਾ ਤੇ ਅੱਜ ਤੈਨੂੰ ਵੱਜ ਰਹੇ ਨੇ, ਤੇਰਾ ਨਹੀਂ ਕਸੂਰ।
ਮਹਿਸੂਸ ਹੋ ਰਿਹਾ ਕਿ ਇਹ ਹੱਲ ਰਿਹਾ ਆਪਦੇ ਆਪ। ਮੈਂ ਆਖ ਮੈਂ ਸਾਰਾ ਕੁਝ ਛੱਡ ਰੱਖਿਆ ਜੀ।
ਗੈਸ ਚੜ ਰਹੀ ਹੈ ਤੈਨੂੰ। ਗੈਸ ਚੜ ਰਹੀ ਹੈ ਤੈਨੂੰ।
ਪਰ ਇਹ ਹੱਲ ਰਿਹਾ।
ਸਰ ਹੈ ਸਟਾਰ ਹੈ।
ਹਿੱਲਿਆ ਤਾਂ ਤੂੰ ਪਿਆਗਾ, ਮੰਨ ਗੱਲ।
ਕੌਣ?
ਦੇਖੀ ਇੱਧਰ।
ਆਜੋ, ਆਇਆ ਮਨਿੰਦਰ, ਚੱਲੀ ਆਪਾਂ।
ਚਲੋ।
ਚਲੋ ਚਲੋ। ਕਿਵੇਂ ਰਿਹਾ ਤੇਰਾ ਰਿਸ਼ੀਕੇਸ਼? ਕੀ ਕੁਛ ਦੇਖਿਆ ਨਵਾਂ?
ਨਵਾਂ ਮੈਂ ਇੱਕ ਨੀਲਕੰਠ ਗਿਆ। ਤੇ ਅਗਲੇ ਦਿਨ ਮੈਂ ਉੱਥੇ ਉਹ ਦੇਖਿਆ ਪਟਨਾ ਵਾਟਰਫਾਲ, ਨੀਰ।
ਹਾਲੇ ਨਹੀਂ। ਉੱਥੇ ਆ ਜਾ, ਕੀ ਕੁਛ ਹੋਇਆ?
ਵੀਰੇ ਮੈਂ ਕਿਹਾ ਬਈ
ਮੈਂ ਇੱਕ ਅਗਲੇ
ਅਸੀਂ ਇੱਧਰ ਆਵਾਂਗੇ, ਅੱਜ ਇੱਧਰ ਆ ਜਾ।
ਪਟਨਾ ਵਾਟਰਫਾਲ ਦੇਖਿਆ, ਨੀਰ ਵਾਟਰਫਾਲ ਦੇਖਿਆ, ਗੁੱਡਾ ਭਾਈ।
ਉੱਧਰ ਹੀ ਜਾ ਰਹੇ।
ਗੁੱਡਾ।
ਆ ਮੁੰਡਾ ਰਿਸ਼ੀਕੇਸ਼ ਜਾ ਕੇ ਆਇਆ ਸਾਡਾ, ਅੱਜੇ ਲਿਆਂਦਾ ਸਵੇਰੇ ਇਹ ਚੱਕ ਕੇ। ਨਾ ਕੱਲਾ ਕੀ ਕਰਨ ਗਿਆ ਦੀ ਤੂੰ, ਐਂ ਦੱਸ ਮੈਨੂੰ। ਸਕੂਨ ਆ ਉੱਥੇ ਜਮੀ? ਇੱਕ ਨੰਬਰ ਮਾਹੌਲ ਆ ਉੱਥੇ। ਠੀਕ ਆ। ਲੈ ਮੈਂ ਦਾ ਇੱਟ ਲੈ ਗਿਆ ਸੱਤ ਰੁਪਈਆਂ ਦੀ ਜਾ ਕੇ, ਹੁਣ ਵੇਚੂਗਾ ਇਹ, ਜਾਂਦਾ ਹੋਇਆ ਝੋਲੇ 'ਚ ਪਾ ਕੇ ਲੈ ਜੂਗਾ ਆਈਆਂ ਇਹ।
ਚੀਜ਼ਾਂ ਇਕੱਠੀਆਂ ਕਰ ਕਰਕੇ ਘਰ ਪਾਉਣਾ।
ਹਾਏ ਹਾਏ, ਲੋਕ ਟੈਲਾਂ ਹੀ ਲਵਾਉਣੀਆਂ ਨੇ ਕਹਦੇ।
ਸਾਰੀਆਂ ਲੈ ਜਾਊਂਗਾ।
ਕਦੇ ਸਰਕਾਰੀ ਚੱਕ ਲਈ ਗਲੀ ਚੋਂ।
ਸਰਕਾਰੀ ਤਾਂ ਪਾਤੀਆਂ।
ਨਾ ਕਿਵੇਂ ਰਿਹਾ ਤੇਰਾ ਰਿਸ਼ੀਕੇਸ਼ ਦਾ ਪ੍ਰੋਗਰਾਮ?
ਰਿਸ਼ੀਕੇਸ਼ ਗੁੱਡਾ ਬਈ ਐਨ।
ਕੀ ਆਨੰਦ?
ਗੁੱਡਾ ਐਨ, ਆਨੰਦ ਪੂਰਾ।
ਠੀਕ ਆ। ਕਾਹਦੇ ਕਾਹਦੀ? ਰੇ ਰੇਲ ਗੱਡੀ ਦੇ?
ਸੋਲੋ।
ਸੋਲੋ ਇਹ ਕਿਹੜੀ ਹੁੰਦੀ ਹੈ?
ਸੋਲੋ ਟਰੈਵਲਰ।
ਇਹ ਕਿਹੜੀ ਹੁੰਦੀ ਹੈ ਬਈ?
ਇਹ ਟ੍ਰੇਨ ਨਹੀਂ ਹੁੰਦੀ, ਇਹ ਹੁੰਦੀ ਹੈ ਸੋਲੋ ਟਰੈਵਲਰ, ਜਿਵੇਂ ਆਪਾਂ ਕਹਿੰਦੇ ਵੀ ਇਕੱਲਾ ਬੰਦਾ ਜਾ ਕੇ ਘੁੰਮਦਾ।
ਠੀਕ ਹੈ, ਠੀਕ ਹੈ।
ਪੈਦਲ ਪੈਦਲ ਜਾਓ।
ਠੀਕ ਹੈ, ਠੀਕ ਹੈ।
ਕਰੋ।
ਫਿਰ ਤੈਨੂੰ ਦਿਖਾਇਆ ਨਹੀਂ ਆਪਦੇ ਚਹੇਤਿਆਂ ਨੂੰ ਵੀ ਆਹ ਦੇਖੋ ਜੀ, ਬਲੌਗ ਨਹੀਂ ਬਣਾਇਆ ਤੈਨੇ?
ਨਾ, ਮੈਂ ਨਹੀਂ ਬਣਾਇਆ। ਉਹ ਬਲੌਗ ਦਾ ਉੱਥੇ ਸਵਾਦ ਨਹੀਂ ਆਉਂਦਾ ਯਾਰ।
ਫਿਰ ਘੁੰਮਿਆ ਨਹੀਂ ਜਾਂਦਾ।
ਹਾਂ, ਜਦੋਂ ਵੀ ਆਪ ਆਪਦੇ ਮਨ ਦੀ ਤਸੱਲੀ ਲਈ ਗਿਆ ਸੀ ਮੈਂ।
ਠੀਕ ਹੈ, ਠੀਕ ਹੈ, ਠੀਕ ਹੈ।
ਯਾਰ ਜੀ ਲੱਗਦਾ ਉੱਥੇ, ਸਹੀ ਗੱਲ ਦੱਸਾਂ, ਉੱਥੇ ਜੀ ਲੱਗਦਾ, ਨਾ ਤਾਂ ਕੋਈ ਉੱਥੇ ਕਿਸੇ ਨੂੰ ਬੁਲਾਵੇ ਛੇਤੀ।
ਠੀਕ ਹੈ।
ਉਹ ਚੀਜ਼ ਮੈਨੂੰ ਵਧੀਆ ਲੱਗਦੀ ਹੈ ਵੀ ਕੋਈ ਬੁਲਾ ਬੁਲਾਉਂਦਾ ਨਹੀਂ ਹਨਾ, ਵੀ ਇੱਕ ਦੂਜੇ ਨਾਲ ਜੇ ਬੁਲਾਊਗਾ ਵੀ ਤਾਂ ਬੰਦਾ ਆਪ ਉਰੇ ਵਾਲਾ ਕੰਮ ਨਹੀਂ, ਵੀ ਜਿਵੇਂ ਗੱਲਾਂ ਉੱਥੇ ਗੱਲਾਂ ਆਪਦੀਆਂ ਆਪੋ ਆਪਦੀਆਂ ਦੱਸਦੇ ਆ ਮੈਂ।
ਉਹਦੇ ਤਾਂ ਕੁਦਰਤ ਨਾਲੇ ਗੱਲਾਂ ਹੁੰਦੀਆਂ ਨੇ, ਸ਼ਾਂਤ ਅਵਸਥਾ 'ਚ ਹਨਾ।
ਹਾਂ, ਬਾਹਲੀਆਂ ਸੋਹਣੀਆਂ ਨੇ।
ਆਪਾਂ ਵੀ ਚੱਲਾਂਗੇ।
ਚੱਲੋ।
ਆਪਾਂ ਦਸੰਬਰ ਤੋਂ ਬਾਅਦ, ਜਨਵਰੀ ਤੋਂ ਬਾਅਦ ਚੱਲਾਂਗੇ, ਜਦੋਂ ਮੌਸਮ ਜਿਹਾ ਠੀਕ ਹੋ ਗਿਆ, ਨਾਲੇ ਦਿਨ ਵੱਡੇ ਹੋ ਜਾਣਗੇ।
ਹਾਂ, ਹਨਾ ਦੇਖਣਾ ਯਾਰ, ਉੱਥੇ ਪਤਾ ਕੀ ਆ, ਉੱਥੇ ਜਦੋਂ ਉਹ ਜਾਵੇ ਤਾਂ ਜਿਵੇਂ ਹੁਣ ਆਪਾਂ ਨੂੰ ਤਾਂ ਚੱਲ ਧੂਰੀ ਨੇੜੇ ਪੈਂਦਾ ਜੰਕਸ਼ਨ, ਸੁਨਾਮ ਤੋਂ ਟ੍ਰੇਨ ਚੱਲਦੀ ਆ, ਸੁਨਾਮ ਤੋਂ ਬੈਠ ਜੇ ਜਾਂ ਧੂਰੀ ਤੋਂ, ਯਾਰ ਜਾਵੇ ਉੱਥੇ ਆਨੰਦ ਲਵੇ।
ਠੀਕ ਹੈ, ਫਿਰ ਫੈਨ ਨਹੀਂ ਮਿਲਿਆ ਕੋਈ ਰੇਲ ਗੱਡੀ 'ਚ?
ਨੋ ਨੋ ਨੋ।
ਠੀਕ ਹੈ।
ਆਪਾਂ ਨੂੰ ਕੋਈ ਨਹੀਂ ਮਿਲਦਾ।
ਠੀਕ ਹੈ, ਠੀਕ ਹੈ। ਵਿਆਹ ਕਦੋਂ ਕਰਾ ਰਿਹਾ?
ਵਿਆਹ ਕਰਾ ਲਾਂਗੇ ਸੋਹਣਿਆ।
ਫਰਵਰੀ 'ਚ?
ਜਲਦੀ।
ਮੈਂ ਸੁਣਿਆ ਕਹਿੰਦੇ ਵੈਲੈਂਟਾਈਨ ਡੇ ਵਾਲੇ ਦਿਨ ਹੈ ਤੇਰਾ।
ਹੂੰ, ਨੋ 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 ਭਾਈ ਦੀ
ਕਹਿੰਦੇ ਰਿਸ਼ਤਾ ਨਹੀਂ, ਕਹਿੰਦੇ ਸਿੱਧਾ ਹੀ ਵਿਆਹ ਹੋ ਰਿਹਾ।
ਨਾ ਨਾ ਨਾ।
ਇਹਦਾ ਪਰਸੋਂ ਦੀ ਸਟੋਰੀ ਪਊਗੀ ਕਹਿੰਦੇ ਇੰਸਟਾ ਤੇ, ਬਸ ਸਿਰਫ ਉਦਣ ਦਾ ਲਾਈਵ ਹੋ ਜੀ ਸਾਲਿਆ, ਲਾਈਵ ਹੀ ਬਹੁਤ ਹੁੰਦਾ ਤੂੰ ਤਾਂ।
ਪਤਾ ਹੀ ਨਹੀਂ।
ਠੀਕ ਹੈ, ਠੀਕ ਹੈ।
ਮੈਂ ਲਾਈਵ ਵਾਟਰਫਾਲ ਦੇ ਤੈਨੂੰ ਦਿਖਾਉਂਗਾ।
ਫੋਟੋਆਂ। ਠੀਕ ਹੈ।
ਯਾਰ ਬੜਾ ਜੀ ਲੱਗਦਾ।
ਠੀਕ ਹੈ। ਸ਼ੂਟਿੰਗਾਂ ਵਗੈਰਾ ਵੀ ਹੁੰਦੀਆਂ ਨੇ ਉੱਥੇ ਕਿ?
ਹਾਂ, ਵਾਧੂ।
ਮੂਵੀ ਦੀਆਂ ਕਿ ਗਾਣੇ ਗੁਣੇ ਦੀਆਂ?
ਫਿਲਮ ਦੀਆਂ, ਫਿਲਮ ਦੀਆਂ, ਮੂਵੀ ਦੀਆਂ।
ਹਿੰਦੀ ਫਿਲਮਾਂ ਦੀਆਂ ਹੁੰਦੀਆਂ ਹੋਣੀਆਂ।
ਹਿੰਦੀ ਵੱਡੀਆਂ ਫਿਲਮਾਂ ਹੁੰਦੀਆਂ ਬਾਲੀਵੁੱਡ ਦੀਆਂ।
ਠੀਕ ਹੈ, ਠੀਕ ਹੈ, ਚੱਲ ਵਧੀਆ।
ਕਿਉਂਕਿ ਉੱਥੇ ਯਾਰ ਚੀਜ਼ ਪਤਾ ਕੀ ਹੈ ਇੱਕ
ਤੂੰ ਮੈਨੂੰ ਵਾਅਦਾ ਕਰ ਦਿੰਦਾ, ਤੂੰ ਆਉਂਦਾ ਨਹੀਂ ਨਾਲੇ, ਕਦੇ ਮੈਂ ਉੱਥੇ ਆਉਂਗਾ, ਕਦੇ ਉੱਥੇ ਆਉਂਗਾ, ਮੈਂ ਉੱਥੇ ਆਉਂਗਾ, ਉੱਥੇ ਮੇਰਾ ਸ਼ੂਟ ਹੁੰਦਾ, ਮੈਂ ਤੈਨੂੰ ਫੋਨ ਕਰੂੰਗਾ।
ਮੈਂ ਆਉਂਗਾ ਹੁਣ, ਮੈਂ ਆਉਂਗਾ, ਮੈਂ ਸ਼ੂਟ ਕਰਨ।